ਭਾਵੇਂ ਹੀ ਕੇਂਦਰ 'ਚ nda ਤੀਸਰੀ ਵਾਰ ਸਰਕਾਰ ਬਣਾਉਣ ਜਾ ਰਿਹਾ, ਪਰ ਇਸ ਵਾਰ ਚੋਣਾਂ ਵਿੱਚ modi ਦਾ ਜਾਦੂ ਨਹੀਂ ਚੱਲ ਸਕਿਆ, ਜਿਸ ਕਾਰਨ ਕੇਂਦਰ 'ਚ ਭਾਜਪਾ ਇਕੱਲੀ ਬਹੁਮਤ ਹਾਸਲ ਨਹੀਂ ਕਰ ਸਕੀ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਭਾਜਪਾ modi ਫੈਕਟਰ ਨੂੰ ਹੀ ਅੱਗੇ ਵਧਾਉਣ 'ਚ ਲੱਗੀ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਮ ਲੋਕਾਂ ਦੇ ਮੁੱਦੇ ਭਾਜਪਾ ਦੀ ਸਿਆਸਤ ਤੇ ਭਾਰੀ ਪੈ ਗਏ। ਹਿੰਦੂ ਮੁਸਲਿਮ, ਮੰਦਿਰ ਮਸਜਿਦ ਦੀ ਸਿਆਸਤ ਬੇਰੁਜ਼ਗਾਰੀ, ਵੱਧਦੀ ਮਹਿੰਗਾਈ ਅਤੇ ਲੋਕਾਂ ਦੀ ਘਟਦੀ ਆਮਦਨ ਵਰਗੇ ਮੁੱਦਿਆਂ 'ਚ ਦਬ ਗਈ ਹੈ। ਇਹੀ ਕਾਰਨ ਹੈ ਕਿ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਉੱਨੀ 'ਚ ਭਾਰੀ ਲੋਕ ਫਤਵਾ ਹਾਸਲ ਕਰਨ ਵਾਲੀ ਭਾਜਪਾ ਇਸ ਵਾਰ ਵੀ ਆਪਣੇ ਦਮ ਤੇ ਬਹੁਮਤ ਹਾਸਲ ਨਹੀਂ ਕਰ ਸਕੀ। ਜਨਤਕ ਨੀਤੀ C S D S ਦੇ ਇੱਕ ਸਰਵੇਖਣ ਮੁਤਾਬਿਕ ਘੱਟੋ ਘੱਟ ਤੀਹ ਫੀਸਦੀ ਵੋਟਰਾਂ ਨੇ ਕਿਹਾ ਕਿ ਉਹ ਮਹਿੰਗਾਈ ਨੂੰ ਲੈ ਕੇ ਚਿੰਤਤ ਨੇ, ਜੋ ਚੋਣਾਂ ਤੋਂ ਪਹਿਲਾਂ ਵੀਹ ਫੀਸਦੀ ਤੋਂ ਵੀ ਜ਼ਿਆਦਾ ਹੈ। ਲਗਭਗ ਬੱਤੀ ਫੀਸਦੀ ਵੋਟਰਾਂ ਦੀ ਮੁੱਖ ਚਿੰਤਾ ਬੇਰੁਜ਼ਗਾਰੀ ਸੀ। ਸਰਵੇਖਣ ਏਜੰਸੀ ਨੇ ਪੂਰੀ ਪੋਲਿੰਗ ਦੌਰਾਨ ਭਾਰਤ ਦੇ ਅਠਾਈ ਚੋਂ ਤੇਈ ਸੂਬਿਆਂ ਦੇ ਲਗਭਗ ਵੀਹ ਹਜ਼ਾਰ ਵੋਟਰਾਂ ਨਾਲ ਗੱਲ ਕੀਤੀ ਹੈ। ਕਾਂਗਰਸ ਦੇ ਚੋਣ ਮਨੋਰਥ ਪੱਤਰ ਰਾਹੀਂ ਨੌਕਰੀਆਂ ਦੇਣ ਦਾ ਮੁੱਦਾ ਜਦੋਂ ਉੱਠਣ ਲੱਗਾ ਤਾਂ ਭਾਜਪਾ ਨੇ ਵੀ ਇਸ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਅਤੇ ਕਈ ਵਾਅਦੇ ਕਰ ਦਿੱਤੇ। ਇਸ ਤੋਂ ਬਾਅਦ ਇਹ ਅੰਕੜਾ ਬੱਤੀ ਤੋਂ ਸਤਾਈ ਫੀਸਦੀ ਤੇ ਆ ਗਿਆ, ਜਾਣੀ ਕਿ ਲੋਕਾਂ ਨੂੰ ਕੁਝ ਭਰੋਸਾ ਸੀ ਕਿ modi ਸਰਕਾਰ ਤੀਜੀ ਵਾਰ ਆਉਣ ਤੇ ਰੁਜ਼ਗਾਰ ਮੁਹੱਈਆ ਕਰਵਾਏਗੀ, ਪਰ ਅਜਿਹੇ ਵੋਟਰਾਂ ਦਾ ਮਾਰਜਨ ਸਿਰਫ ਪੰਜ ਫੀਸਦੀ ਹੀ ਸੀ। C S D S ਲੋਕਨੀਤੀ ਸਰਵੇਖਣ ਦੇ ਅਨੁਸਾਰ ਘਟਦੀ ਆਮਦਨ, ਭ੍ਰਿਸ਼ਟਾਚਾਰ ਅਤੇ ਘਪਲਿਆਂ ਨਾਲ ਨਜਿੱਠਣ ਦਾ ਸਰਕਾਰ ਦਾ ਤਰੀਕਾ ਵੋਟਰਾਂ ਨੂੰ ਚਿੰਤਤ ਕਰਨ ਵਾਲੇ ਹੋਰ ਮੁੱਦੇ ਸੀ। ਕੁੱਲ ਇੱਕੀ ਫੀਸਦੀ ਵੋਟਰਾਂ ਨੇ ਕਿਹਾ ਕਿ ਉਹਨਾਂ ਦੇ ਦੇਸ਼ ਦੇ ਵਿਕਾਸ ਲਈ ਭਾਜਪਾ ਦੇ ਯਤਨਾਂ ਲਈ ਭਾਜਪਾ ਨੂੰ ਚੁਣਿਆ ਗਿਆ, ਜਦਕਿ ਵੀਹ ਫੀਸਦੀ ਨੇ modi ਦੀ ਅਗਵਾਈ ਨੂੰ ਚੁਣਿਆ, ਜੋ ਪ੍ਰੀ ਪੋਲ ਸਰਵੇਖਣ ਚੋਂ ਦਸ ਫੀਸਦੀ ਤੋਂ ਦੁੱਗਣਾ ਹੈ। ਸਰਵੇਖਣ 'ਚ ਯੂਪੀ ਦੇ ਅਯੁੱਧਿਆ ਸ਼ਹਿਰ ਵਿੱਚ ਵਿਸ਼ਾਲ ਮੰਦਰ ਦੀ ਉਸਾਰੀ ਨੂੰ modi ਅਤੇ ਭਾਜਪਾ ਸਰਕਾਰ ਦਾ ਸਭ ਤੋਂ ਪਸੰਦੀਦਾ ਕੰਮ ਦੱਸਿਆ ਗਿਆ। ਹਾਲਾਂਕਿ ਇਸ ਦੇ ਬਾਵਜੂਦ ਭਾਜਪਾ ਉਮੀਦਵਾਰ ਲੱਲੂ ਸਿੰਘ ਫੈਜ਼ਾਬਾਦ ਲੋਕ ਸਭਾ ਸੀਟ ਤੋਂ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਾਰ ਗਏ। ਇਹ ਲੱਲੂ ਸਿੰਘ ਹੀ ਸੀ ਜਿਸ ਨੇ ਕਿਹਾ ਸੀ ਕਿ ਚਾਰ ਸੌ ਪਾਰ ਤੋਂ ਬਾਅਦ ਸੰਵਿਧਾਨ ਨੂੰ ਬਦਲਣਾ ਜ਼ਰੂਰੀ ਹੈ। ਲਾਲੂ ਦੀ ਹਾਰ ਨੇ ਅਯੁੱਧਿਆ 'ਚ ਨਵਾਂ ਇਤਿਹਾਸ ਲਿਖ ਦਿੱਤਾ ਹੈ। ਭਾਜਪਾ ਨੂੰ ਖੇਤਰੀ ਪਾਰਟੀਆਂ ਦੇ ਸਮਰਥਨ ਨਾਲ ਸਰਕਾਰ ਬਣਾਉਣੀ ਪੈ ਰਹੀ ਹੈ। C S D S ਲੋਕਨੀਤੀ ਸਰਵੇਖਣ 'ਚ ਕਿਹਾ ਗਿਆ ਕਿ ਜਨਤਾ ਨੇ ਆਪਣੇ ਮੁੱਦਿਆਂ ਦੇ ਆਧਾਰ ਤੇ ਵੋਟਾਂ ਪਾਈਆਂ ਸੀ। ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਭਾਜਪਾ ਅਤੇ nda ਨੇ ਆਪਣੀ ਚੋਣ ਰਣਨੀਤੀ ਦੇ ਹਿੱਸੇ ਵਜੋਂ modi ਨੂੰ ਆਪਣੀ ਮੁਹਿੰਮ ਦਾ ਚਿਹਰਾ ਬਣਾਇਆ। ਇੱਕ ਮੀਡੀਆ ਰਿਪੋਰਟ ਮੁਤਾਬਿਕ modi ਖੁਦ ਵੀ ਇਹੀ ਚਾਹੁੰਦੇ ਸੀ ਅਤੇ ਇਸ ਰਣਨੀਤੀ ਤਹਿਤ nda ਗੱਠਜੋੜ ਦੇ ਉਮੀਦਵਾਰਾਂ ਨੇ modi ਲਈ ਤੀਜੇ ਕਾਰਜਕਾਲ ਲਈ ਵੋਟਾਂ ਮੰਗੀਆਂ। modi ਨੇ ਕਿਹਾ ਕਿ ਤੁਸੀਂ ਲੋਕ ਸਿਰਫ modi ਦੀ ਗਰੰਟੀ ਨੂੰ ਹੀ ਵੋਟ ਦਿਓ। modi ਨੇ ਦੇਸ਼ ਭਰ 'ਚ ਗੱਠਜੋੜ ਦੇ ਉਮੀਦਵਾਰਾਂ ਲਈ ਪ੍ਰਚਾਰ ਵੀ ਕੀਤਾ। ਵਿਰੋਧੀ ਗੱਠਜੋੜ ਨੇ ਇਸ ਚੋਣ ਨੂੰ ਲੀਡਰਸ਼ਿਪ ਮੁਕਾਬਲਾ ਨਾ ਬਣਾਉਣ ਵਿੱਚ ਸਿਆਣਪ ਦਿਖਾਈ ਅਤੇ ਜਾਣਬੁੱਝ ਕੇ ਕੋਈ ਚਿਹਰਾ ਅੱਗੇ ਨਹੀਂ ਰੱਖਿਆ। ਲੋਕਨੀਤੀ C S D S ਦੇ ਅੰਕੜਿਆਂ ਦੇ ਹਵਾਲੇ ਨਾਲ ਇੱਕ ਮੀਡੀਆ ਰਿਪੋਰਟ 'ਚ ਕਿਹਾ ਗਿਆ ਕਿ ਦੋ ਹਜ਼ਾਰ ਚੌਵੀ ਦੇ ਚੋਣ ਨਤੀਜਿਆਂ ਨੂੰ ਜਨਤਕ ਮੁੱਦਿਆਂ ਨੇ ਆਕਾਰ ਦੇਣ 'ਚ ਮਦਦ ਕੀਤੀ। ਇੱਕ ਪਾਸੇ ਇੱਕ ਹੀ ਚਿਹਰਾ modi ਸੀ, ਜਦਕਿ ਦੂਜੇ ਪਾਸੇ ਸਿਰਫ ਜਨਤਕ ਮੁੱਦੇ ਸੀ। ਇੱਥੇ ਮਹੱਤਵਪੂਰਨ ਗੱਲ ਇਹ ਹੈ ਕਿ ਵਿਰੋਧੀ ਧਿਰ 'ਚ ਕੋਈ ਨੇਤਾ ਨਹੀਂ ਸੀ, ਸਮੂਹਿਕ ਅਗਵਾਈ ਸੀ।